ਡਿਪਾਰਟਮੈਂਟ ਦੇ ਵਿੱਚੋਂ ਡਾਕਟਰ ਰਾਜਦੀਪ ਚੋਪੜਾ ਜੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਪਹੁੰਚਣ ਤੇ। ਜਿੱਥੇ ਸਾਡੇ ਆਪਦੇ ਡਿਪਾਰਟਮੈਂਟ ਦੇ ਵਿੱਚੋਂ ਕੁਝ ਪ੍ਰੋਫੈਸਰਸ ਨੇ ਸਾਨੂੰ ਇਹ ਪ੍ਰੋਗਰਾਮ ਕਰਨ ਤੋਂ ਰੋਕਿਆ, ਉੱਥੋਂ ਉਸ ਡਿਪਾਰਟਮੈਂਟ ਦੇ ਵਿੱਚ ਵੀ ਸਾਨੂੰ ਕੁਝ ਜਿਹੜੀਆਂ ਸ਼ੁਭਕਾਮਨਾਵਾਂ ਇਸ ਪ੍ਰੋਗਰਾਮ ਦੇ ਲਈ ਮਿਲੀਆਂ ਨੇ। ਡਾਕਟਰ ਗੁਰਸੇਵ ਕਲੰਪੀ ਹੋਰਾਂ ਦਾ ਧੰਨਵਾਦ ਕਰਦੇ ਹਾਂ, ਡਾਕਟਰ ਰਾਜਵਿੰਦਰ ਸਿੰਘ ਹੋਰਾਂ ਤੇ ਡਾਕਟਰ ਗੁਰਜੰਟ ਹੋਰਾਂ ਦਾ ਵੀ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਬਰਜਿੰਦਰ ਸਿੰਘ ਮਹਿਮਾ, ਸਰਕਾਰੀ ਸਾਬਕਾ ਪ੍ਰਧਾਨ ਪੰਜਾਬ ਸਟੂਡੈਂਟ ਯੂਨੀਅਨ, 1969 ਤੋਂ 70 ਦਾ ਸਮਾਂ, ਕਿ ਉਹ ਆਪਣੀਆਂ ਯਾਦਾਂ ਨੇ ਜਿਹੜੀਆਂ ਦਰਸ਼ਨ ਬਾਗੀ ਹੋਰਾਂ ਨਾਲ ਆਪਣੀਆਂ ਸਾਡੇ ਨਾਲ ਸਾਂਝੀਆਂ ਕਰਨ ਤੇ ਆਪਣੀ ਸ਼ਰਧਾਂਜਲੀ ਦੇ ਸ਼ਬਦ ਨੂੰ ਭੇਟ ਕਰਨ। ਮੈਂ ਬੇਨਤੀ ਕਰੂੰਗਾ ਬਰਜਿੰਦਰ ਸਿੰਘ ਮਹਿਮਾ।
ਮੇਰੇ ਪੇਸਮੇਕਰ ਲੱਗਿਆ ਜੇ ਯਾਰ। ਮਸ਼ੀਨ ਲੱਗੀ ਹੈ।
ਇੱਥੇ ਲਾ ਦੇਣਾ, ਇੱਥੇ ਲਾ ਦੇਣਾ ਜੀ, ਉੱਪਰ ਰੱਖੋ ਮਾਈਕ ਥੋੜ੍ਹਾ ਜਿਹਾ।
ਚੱਲ ਠੀਕ ਹੈ।
ਹਾਂਜੀ, ਇੱਧਰ ਇੱਥੇ ਨਹੀਂ, ਉਰੇ ਲਾ ਲਓ, ਉਰੇ ਲਾ ਲਓ, ਇੱਥੇ ਮਸ਼ੀਨ ਲਾ ਲਓ।
ਉਹ ਨਹੀਂ ਯਾਰ, ਉਹ ਮਸ਼ੀਨ ਲੱਗੀ ਹੈ ਯਾਰ, 80 ਸਾਲ ਦੇ ਹੋ ਗਏ ਕਿਉਂ ਵੀ।
ਮੈਂ ਕਰਦਾ, ਮੈਂ ਕੋਲੇ ਫੜ ਕੇ ਖੜਾ ਬਸ ਮਾਈਕ ਕੋਲੇ ਰੱਖੋ ਜਿਹੜੀ ਗੱਲ।
ਚੱਲ ਠੀਕ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਹੁਨਰਾਂ ਦੀ, ਇੱਥੋਂ ਦੇ ਲੋਕਲ PSU ਵਿਦਿਆਰਥੀਆਂ ਦੀ, ਸਾਨੂੰ ਬੜਾ ਮਾਣ ਹੈ ਤੁਹਾਡੇ ਤੇ। ਬੇਸ਼ੱਕ ਅਸੀਂ ਮੈਂ 55 60 ਸਾਲ ਦੀਆਂ ਪੁਰਾਣੀਆਂ ਗੱਲਾਂ ਕਰਦੇ ਹਾਂ ਤੇ ਜਿਹਨੂੰ ਤੁਸੀਂ ਅੱਜ ਲੜੀਵਾਰ ਇਸ ਨੂੰ ਪਰੋ ਰਹੇ ਹੋ। ਸਾਡੇ ਬਹੁਤ ਹੀ ਦਰਸ਼ਨ ਸਿੰਘ ਜੀ ਬਾਗੀ, ਜਿਨ੍ਹਾਂ ਦਾ ਨਾਂ ਪੰਜਾਬ ਦੇ ਵਿੱਚ ਤਾਂ ਹੈ ਹੀ, ਦੁਨੀਆ ਦੇ ਵਿੱਚ ਵੀ ਜਾ ਪਹੁੰਚਦਾ ਹੈ। ਉਹਨਾਂ ਦੀ ਅਚਾਨਕ ਚਲੀ ਗਈ ਮੌਤ ਤੋਂ ਬਾਅਦ ਸਾਡੇ ਵੀ ਸਰੀਰ ਹਿੱਲੇ, ਕਿਉਂਕਿ ਅਸੀਂ ਉਹਨਾਂ ਦੇ ਨਾਲ ਕਾਫੀ ਸਮਾਂ ਬਿਤਾਇਆ ਸੀ। ਆ ਖੜਕੇ ਜੀ ਬੈਠੇ ਨੇ ਤੇ ਸਾਰਿਆਂ ਨੇ ਅਸੀਂ ਇਹਨਾਂ ਦਾ ਥੋੜ੍ਹਾ ਜਿਹਾ ਵੱਧ ਰੋਲ ਰਿਹਾ ਸਾਡੇ ਨਾਲੋਂ। ਤੇ ਅੱਜ ਜਿਹੜੀ ਸ਼ਰਧਾਂਜਲੀ ਸਮਾਗਮ ਹੋ ਰਿਹਾ ਹੈ, ਇਹਦੇ ਤੁਸੀਂ ਬਹੁਤ ਹੀ ਜਣੇ ਬਹੁਤ ਹੀ ਧੰਨਵਾਦੀ ਹੋ। ਹੁਣ ਬਾਕੀ ਜਿਹੜਾ ਸਾਡਾ PSU ਦੇ ਸੰਘਰਸ਼ਾਂ ਦੇ ਇੱਕ ਦੋ ਗੱਲਾਂ ਅਸੀਂ ਕਰ ਸਕਦੇ ਹਾਂ। ਕਿਤਾਬਾਂ ਦੇ ਵਿੱਚ ਵੀ ਆਮ ਹੀ ਹੈਗਾ, ਆਪਣੇ ਬਾਗੀ ਜੀ ਦੀ ਕਿਤਾਬ ਵਿੱਚ ਹੈ ਤੇ ਟਿਵਾਣਾ ਜੀ ਦੀ ਕਿਤਾਬ ਵਿੱਚ ਬਹੁਤ ਡਿਟੇਲ 'ਚ ਰੱਖਿਆ ਹੈ। ਪਰ ਇਹਦੇ ਵਿੱਚ ਨਾ ਸਮਾਂ ਵੱਧਦਾ ਲੈਂਦੇ ਹੋਏ ਅਸੀਂ ਦੋ ਹੀ ਹੈ। ਮੈਂ ਬਠਿੰਡੇ ਦੇ ਰਜਿੰਦਰਾ ਕਾਲਜ ਦੇ ਵਿੱਚ 65 ਦੇ ਵਿੱਚ, 1965 ਦੇ ਵਿੱਚ ਐਡਮਿਸ਼ਨ ਲਈ ਤੇ 66 67 ਦੇ ਵਿੱਚ ਸਾਨੂੰ ਨਾਲ ਹੀ ਉੱਥੇ ਪ੍ਰੋਫੈਸਰ ਭਜਨ ਸੋਹੀ ਜੀ ਨੂੰ ਕਹਿੰਦੇ ਆ, ਉਹ ਵੀ ਸਾਡੇ ਕਾਲਜ ਦੇ ਪ੍ਰੋਫੈਸਰ ਸਨ। ਉਹ ਇੰਗਲਿਸ਼ ਦੀ MA ਕਰਨ ਤੋਂ ਬਾਅਦ ਉੱਥੇ ਐਡਹਾਕ ਦੇ ਉੱਤੇ ਪ੍ਰੋਫੈਸਰ ਲੱਗੇ। ਉਹਨਾਂ ਦੇ ਅਸੀਂ ਬੜੇ ਰਿਣੀ ਆ ਕਿ ਉਹ ਇੱਕ ਲੈਫਟ ਮੂਵਮੈਂਟ ਦੇ ਆਗੂ ਹੀ ਸਮਝ ਲਓ। ਉਹਨਾਂ ਨਾਲ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਤੇ ਉਹਨਾਂ ਨੇ ਸਾਨੂੰ ਵਧੀਆ ਲਾਈਨ ਤੇ ਲਿਆਂਦਾ, ਜੋ ਵੀ ਅੱਜ ਵੀ ਬੇਸ਼ੱਕ ਅਸੀਂ 50 ਸਾਲ, 55 ਸਾਲ ਤੋਂ ਬਾਅਦ ਗੱਲ ਕਰ ਰਹੇ ਹਾਂ, ਪਰ ਅੱਜ ਵੀ ਉਹ ਸਾਨੂੰ ਜਿਹੜੇ ਸੰਘਰਸ਼ਮਈ ਵੀ ਕੋਈ ਮਸਲਾ ਹੈ, ਬਿਨਾਂ ਸੰਘਰਸ਼ ਤੋਂ ਹੱਲ ਹੋਣਾ ਔਖਾ ਹੈ। ਸੰਘਰਸ਼ ਕਿਸ ਤਰ੍ਹਾਂ ਦਾ ਹੋਵੇ, ਪੀਐਸਯੂ ਦੀ ਚੜ੍ਹਤ ਜਿਹੜੀ ਸੀ ਪੰਜਾਬ ਦੇ ਵਿੱਚ, ਉਹ ਹੌਲੀ ਹੌਲੀ ਪਾਰਟੀ ਦੇ ਸਹਾਰੇ ਨਾਲ ਚੱਲਣ ਦੀ ਬਜਾਏ ਜਿਵੇਂ ਜਿਵੇਂ ਪਾਰਟੀ ਦਾ ਬਖੇੜਾ ਹੁੰਦਾ ਗਿਆ ਨਕਸਲਾਈਟ ਮੂਵਮੈਂਟ ਦਾ, ਤੇ ਉਸ ਤਰ੍ਹਾਂ ਹੀ ਵਿਦਿਆਰਥੀਆਂ ਨੂੰ ਵੀ ਅੱਡ ਅੱਡ ਖਿੜਨਾ ਪਿਆ। ਇਸ ਕਰਕੇ ਅਸੀਂ ਜਿਹੜਾ ਮੈਗਜ਼ੀਨ ਵਿਦਿਆਰਥੀ ਸੰਘਰਸ਼ ਕੱਢਦੇ ਸੀ, ਉਹ ਵੀ ਸਾਨੂੰ ਹੌਲੀ ਹੌਲੀ ਬੰਦ ਕਰਨਾ ਪਿਆ, ਕਿਉਂਕਿ ਇੱਕ ਮਾਰ ਕੇ ਬਾਅਦ ਜਿਹੜਾ ਸੀ, ਉਹਨਾਂ ਨੂੰ ਕੀ ਕਹੀਏ ਹੁਣ, ਜਿਹੜੇ ਕਹਿੰਦੇ ਸੀ ਵੀ ਹੁਣ ਇੱਥੇ ਗੁਰੀਲਾ ਮੂਵਮੈਂਟ ਵੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਇਨਕਾਰ ਕੀਤਾ, ਅਸੀਂ ਉਹਦੇ ਵਿੱਚ ਮਾਸ ਮੂਵਮੈਂਟ ਨੂੰ ਅੱਗੇ ਲਿਆਉਣ ਲਈ ਵੀ ਇਹ ਜਿਹੜੇ ਸੰਘਰਸ਼ ਹੈ ਇਸ ਤਰ੍ਹਾਂ ਹੀ ਕਾਮਯਾਬ ਹੋ ਸਕਦੇ ਆ। ਪਰ ਫਿਰ ਬਾਅਦ ਅਸੀਂ ਇੱਥੇ ਪਟਿਆਲੇ ਇੱਕ ਮੈਗਜ਼ੀਨ ਕੱਢਿਆ ਸੀ ਵਿਦਿਆਰਥੀ ਚੇਤਨਾ, ਉਹਦੇ ਵਿੱਚ ਵੀ ਉਹਨਾਂ ਨੇ ਕਿੰਤੂ ਪਰੰਤੂ ਕਰਨ ਲੱਗ ਗਏ ਸਾਡੇ ਨਾਲ ਕਿ ਸੰਘਰਸ਼ ਪਹਿਲਾਂ ਹੁੰਦਾ ਕਿ ਸਾਨੂੰ ਕਹਿੰਦੇ, ਜਦੋਂ ਅਸੀਂ ਪੇਪਰ ਲੈ ਕੇ ਗਏ ਕਾਲਜਾਂ 'ਚ, ਉਹ ਕਹਿੰਦੇ ਤੁਸੀਂ ਕੀ ਕਰਦੇ ਹੋ ਯਾਰ, ਕਿ ਸੰਘਰਸ਼ ਪਹਿਲਾਂ ਹੁੰਦਾ ਕਿ ਚੇਤਨਾ ਪਹਿਲਾਂ ਹੁੰਦੀ ਹੈ? ਮੈਂ ਕਿਹਾ ਯਾਰ ਤੁਸੀਂ ਤਾਂ ਕੁਛ ਹੀ ਕਹੀ ਜਾਓ। ਇਸ ਕਰਕੇ ਹੌਲੀ ਹੌਲੀ ਅਸੀਂ, ਮੇਰੀ ਵੀ ਜਿਹਨੇ ਐਮਏ ਦਾ ਅਖੀਰਲਾ ਸਾਲ ਸੀ, ਇੰਦਰਜੀਤ ਬਿੱਟੂ ਵੀ, ਉਹਦਾ ਵੀ ਅਖੀਰਲਾ ਹੀ ਸੀ, ਦਰਸ਼ਨ ਜੈਗ ਦਾ ਵੀ ਇੱਕ ਵੱਖਰਾ ਹੀ ਸੀ। ਇਸ ਕਰਕੇ ਅਸੀਂ ਉਸ ਤੋਂ ਉਪਰਾਮ ਹੋ ਕੇ ਜਿਹੜੇ ਘਰਾਂ ਨੂੰ ਚਲੇ ਗਏ। ਇਸ ਤੋਂ ਤਾਂ ਐਜੂਕੇਸ਼ਨ ਤਾਂ ਸਾਡੀ ਹੈ ਹੀ ਨਹੀਂ ਸੀ, ਤੇ ਨਾਲੇ ਉਹ ਜਿਹੜਾ ਖਲਾਅ ਸੀਗਾ ਉਹ ਭਰਨਾ ਵੀ ਬਹੁਤ ਔਖਾ ਸੀ। ਤੇ ਅਸੀਂ ਹੁਣ ਦੋ ਗੱਲਾਂ ਹੀ ਹੈ। ਇੱਕ ਬਠਿੰਡੇ ਦੀ ਜਿਹੜੀ ਮੂਵਮੈਂਟ ਸੀ ਪ੍ਰਿੰਸੀਪਲ ਗੁਰਸੇਵਕ ਸਿੰਘ ਨੂੰ ਕੱਢਣ ਦੀ, ਉਹ ਇਉਂ ਨਹੀਂ ਸੀ, ਉਹ ਵੇਖਦੇ ਸੀ ਪ੍ਰਿੰਸੀਪਲ ਦਾ ਰੁਝਾਨ ਕਿੱਧਰ ਹੈ, ਵੀ ਉਹਦੇ ਵਿੱਚ ਕਿੰਨੇ ਹੀ ਦਿਹਾਤੀ ਵਿਦਿਆਰਥੀ ਸਾਡੇ ਆਉਂਦੇ ਸੀ ਤੇ ਸ਼ਹਿਰੀ ਵੀ ਹੁੰਦੇ ਸੀ, ਤੇ ਉਹਨਾਂ ਦਾ ਸਖਤ ਸੁਭਾਅ ਵੀ ਸੀ ਬਹੁਤ ਜ਼ਿਆਦਾ। ਤੇ ਜਿਹੜੇ ਉੱਥੋਂ ਦੇ ਐਸਐਸਪੀ ਸੀ ਜਸਪਾਲ ਜੀ, ਉਹਦੇ ਨਾਲ ਸਾਡੇ ਪ੍ਰਿੰਸੀਪਲ ਦੀ ਚੰਗੀ ਬਣਦੀ ਸੀ। ਉਹਦੇ ਬੱਚੇ ਸ਼ਾਮ ਨੂੰ ਗਰਾਊਂਡਾਂ ਦੇ ਵਿੱਚ ਘੋੜੇ ਲੈ ਕੇ ਆ ਜਾਂਦੇ ਸੀ, ਜਿਹੜੇ ਘੋੜਿਆਂ ਨੂੰ ਕੋਈ ਰੋਕ ਨਹੀਂ ਸੀ। ਜੇ ਕੋਈ ਸਾਡਾ ਮੁੰਡਾ ਕੋਈ ਕੰਧ ਵੀ ਟੱਪ ਜਾਂਦਾ, ਉਹਨੂੰ ਇਨਫੋਰਮੇਸ਼ਨ ਮਿਲ ਜਾਂਦੀ ਤੇ ਉਹਨੂੰ ਜੁਰਮਾਨਾ ਕਰਕੇ ਕਈ ਵਾਰੀ ਕਾਲਜ ਦੇ ਵਿੱਚੋਂ ਵੀ 2-4 ਦਿਨ ਵਾਸਤੇ ਬੰਦ ਕਰ ਦਿੰਦਾ ਸੀ। ਉਹਦੇ ਵਿੱਚ ਅਸੀਂ ਜਿਹੜੇ ਸੀ ਪੀਐਸਯੂ ਯੂਨੀਅਨ ਅਸੀਂ ਬਣਾ ਲਈ ਸੀ ਤੇ ਪ੍ਰਿੰਸੀਪਲ ਨਾਲ ਗੱਲਾਂ ਕਰਦੇ ਸੀ ਨਰਮਾਈ ਨਾਲ, ਇਹ ਗੱਲ ਚੰਗੀ ਨਹੀਂ ਵੀ ਇੱਥੇ ਆ ਕੇ ਘੋੜੇ ਦਵਲਦੇ ਆ ਤੇ ਅਸੀਂ ਕਾਲਜ ਦੇ ਹਾਕੀ ਖੇਡਣੀ ਆ, ਫੁੱਟਬਾਲ ਖੇਡਣਾ, ਹੋਰ ਸਾਰੇ ਆ, ਉਹਦਾ ਚਾਰ ਚੁਫੇਰੇ ਲਈ ਫਿਰਦੇ ਆ। ਉਹ ਜਿਹੜੇ ਇਸ ਨੂੰ ਬੜਾ ਨਰਮਾਈ ਨਾਲ ਲਿਆ, ਮੈਨੂੰ ਕਹਿੰਦਾ ਜੀ ਇਹ ਨਹੀਂ ਜੀ ਗੱਲ ਪ੍ਰਧਾਨ ਜੀ, ਇਹ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੁੰਦੀਆਂ। ਮੈਂ ਕਿਹਾ ਜੀ ਹੁੰਦੀਆਂ ਹੁੰਦੀਆਂ ਤੇ ਦੂਜੇ ਵਿਦਿਆਰਥੀ ਜੇ ਉਹ ਕੰਧਾਂ ਟੱਪ ਕੇ ਤੇ ਜਾਂ ਇੱਥੇ ਉਹਨਾਂ ਦੇ ਘੋੜਿਆਂ ਨੂੰ ਫੜ ਲਿਆ, ਫੇਰ ਕੀ ਕਰੋਗੇ ਤੁਸੀਂ? ਉਹ ਕਹਿੰਦਾ ਜੀ ਚਲੋ ਦੇਖੋ ਕਿਵੇਂ ਕਰਦੇ ਹਾਂ। ਅਖੀਰ ਦੇ ਵਿੱਚ ਅਸੀਂ ਜਿੰਦਾਬਾਦ ਤਾਂ ਕਰਨਾ ਹੀ ਸੀ। ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਇਹ ਫੈਸਲਾ ਲਿਆ ਵੀ ਪ੍ਰਿੰਸੀਪਲ ਜਿਹੜਾ ਹੈਗਾ ਇਹ ਚੰਗੇ ਬਿਊਰੋਕਰੇਟਾਂ ਦੇ ਹੱਥ ਦੇ ਵਿੱਚ ਆਇਆ ਤੇ ਇਸ ਨੂੰ ਲਾਂਭੇ ਕਰਨਾ ਹੀ ਕਰਨਾ। ਜਿਹੜੇ ਪਹਿਲਾ ਇਸ਼ਤਿਹਾਰ ਅਸੀਂ ਛਾਪਿਆ, ਜਿਹੜੇ ਬਹੁਤ ਪ੍ਰੋਫੈਸਰਾਂ ਨੇ ਵੀ ਸਾਨੂੰ, ਜਿਹੜੇ ਚੰਗੇ ਸੀਗੇ, ਪ੍ਰੋਫੈਸਰ ਭਜਨ ਸੀ, ਉਹ ਸਾਨੂੰ ਕਹਿੰਦਾ ਇਹ ਕੀ ਕਰੀ ਜਾਂਦੇ ਹੋ? ਅਸੀਂ ਲਿਖਤਾ ਜੀ ਅਣਮਿੱਥੇ ਸਮੇਂ ਲਈ ਸਰਕਾਰ ਹੜਤਾਲ, ਅਣਮਿੱਥੇ ਸਮੇਂ ਲਈ ਹੜਤਾਲ। ਉਹ ਕਹਿੰਦੇ ਵੀ ਕਰ ਲਓਗੇ? ਮੈਂ ਜੀ ਹਾਂ ਕਰ ਲਾਂਗੇ ਪੂਰੀ, ਕੀ ਗੱਲ ਹੈ? ਵਿਦਿਆਰਥੀ ਅੱਧੇ ਤਾਂ ਪਿੰਡਾਂ ਦੇ ਹੀ ਆ, ਉਹ ਦਵਾ ਦੇਣਗੇ ਇੱਥੇ ਸ਼ਹਿਰਾਂ ਵਾਲਿਆਂ ਨੂੰ ਤਾਂ। ਅਸੀਂ ਹੱਸਣ ਲੱਗ ਗਏ ਉਹਦੇ ਨਾਲ। ਉਹ ਕਹਿੰਦਾ ਯਾਰ ਉਹ ਵੀ ਹੁੰਦਾ ਪਿਆ ਜਿਵੇਂ, ਉਹ ਕਹਿੰਦਾ ਵੀ ਕਾਮਯਾਬ ਹੋ ਜਾ, ਮੈਂ ਕਾਮਯਾਬ ਹੋ ਜਾਵਾਂਗੇ। ਅਸੀਂ ਤਾਂ ਜੀ ਪੂਰਾ ਜਿਵੇਂ ਨਾ 2 ਕੁ ਦਿਨ ਹੜਤਾਲ ਰਹੀ ਤੇ ਉਹ ਮੁੰਡੇ ਸਾਡੇ ਕੋਲੇ ਆ ਜਾਇਆ ਕਰਨ, ਇਹ ਫਿਰ ਕਦੋਂ ਬੰਦ ਹੋਊਗੀ? ਮੈਂ ਬੰਦ ਨਹੀਂ ਹੁੰਦੀ ਜਿੰਨਾ ਚਿਰ ਕਿਤੇ ਬੈਠਾ ਹੈ। ਤੇ ਇਸ ਕਰਕੇ ਅਸੀਂ ਉਸ ਨੂੰ ਬੜਾ ਲੰਮੇ ਰੂਪ ਦੇ ਵਿੱਚ ਲੈ ਕੇ ਗਏ। ਤੇ ਕਈ ਜਦੋਂ ਹੁੰਦੇ ਛਮਾਹੀ ਪੇਪਰ ਹੁੰਦੇ ਆ, ਉਹਦੇ ਵਿੱਚ ਜਿਹੜੇ ਕੈਰੀਅਰਿਸਟ ਬੱਚੇ ਹੁੰਦੇ ਆ, ਉਹਨਾਂ ਨੂੰ ਤਾਂ ਆਉਣਾ ਹੀ ਹੁੰਦਾ। ਜਿਹੜੇ ਉਹਦੇ ਵਿੱਚ ਜਦੋਂ ਉਹ ਬੱਚਿਆਂ ਨੇ ਕੋਸ਼ਿਸ਼ ਕੀਤੀ, ਅਸੀਂ ਵੀ ਉਹਨਾਂ ਨੂੰ ਹੱਲਾਸ਼ੇਰੀ ਦੇ ਦਿੱਤੀ ਵੀ ਚਲੋ ਠੀਕ ਆ ਭਾਈ, ਦੇ ਲਓ ਸਾਰੇ ਪੇਪਰ ਹੜਤਾਲ ਦੇ ਵਿੱਚ ਵਿੱਚ ਹੀ। ਉਹਦੇ ਵਿੱਚ ਅਸੀਂ ਜਿਹੜੇ ਪੀਐਸਯੂ ਦੇ ਬੰਦੇ ਸੀ, ਜਿਹੜੇ 25-30 ਮੁੰਡੇ ਹੋ ਗਏ ਸੀ ਅਸੀਂ ਪੂਰੇ ਐਕਟਿਵ, ਅਸੀਂ ਉਹਨਾਂ ਨੂੰ ਸਾਰੀਆਂ ਕਲਾਸਾਂ ਦੇ ਵਿੱਚ ਪਾਤਾ ਵੀ ਜਦੋਂ ਪੇਪਰ ਵੰਡਿਆ ਤੇ ਉਹ ਪੇਪਰ ਵਾਰ ਕੇ ਤੇ ਜਿੰਦਾਬਾਦ ਜਿੰਦਾਬਾਦ ਹੋਈ ਹੋਵੇ, ਪ੍ਰਿੰਸੀਪਲ ਮੁਰਦਾਬਾਦ, ਤੇ ਉਹ ਹੋਣ ਲੱਗ ਗਈ ਜੀ। ਉਹਦਾ ਫਿਰ ਉਧਰ ਪੁਲਿਸ ਵੀ ਸੀ, ਪੁਲਿਸ ਨੇ ਵੀ ਆ ਕੇ ਲਾਠੀ ਚਾਰਜ ਕਰਤਾ, ਮੁੰਡੇ ਬਾਹਰ ਨਿਕਲੇ, ਉੱਥੇ ਡਾਂਗੋ ਡਾਂਗੀ ਹੋਵੇ। ਤੇ ਇਸ ਕਰਕੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਪੋਸਟਰ ਛਪਿਆ, ਅਸੀਂ ਬਠਿੰਡੇ ਦੇ ਹਰ ਕੰਧ ਤੇ ਲਾਇਆ ਵੀ ਰਜਿੰਦਰਾ ਕਾਲਜ ਅੱਜ ਲਹੂ ਲੁਹਾਨ। ਇਸ ਕਰਕੇ ਸਾਡੇ ਨਾਲ ਸ਼ਹਿਰ ਨੇ ਵੀ ਪੂਰੀ ਸਾਥ ਦਿੱਤੀ। ਇਸ ਗੱਲ ਨਾਲ ਹੋਰ ਵੀ ਗੱਲਾਂ ਜਦੋਂ ਚੱਲ ਰਹੇ, ਮਹੀਨਾ ਕੁ ਟੱਪ ਗਿਆ, ਫਿਰ ਬਾਗੀ ਜੀ ਨੂੰ ਅਸੀਂ ਆਖਿਆ ਵੀ ਹੁਣ ਤੁਸੀਂ ਸਾਡੇ ਕੋਲ ਵੀ ਗੇੜਾ ਮਾਰੋ। ਉਹ ਕਹਿੰਦਾ ਜੀ ਤੁਸੀਂ ਤਾਂ ਤਗੜੇ ਹੋ ਯਾਰ। ਮੈਂ ਨਹੀਂ, ਤੁਹਾਡਾ ਆਉਣਾ ਜ਼ਰੂਰੀ ਹੈ। ਦਰਸ਼ਨ ਬਾਗੀ ਸਾਡੇ ਕੋਲੇ ਆ ਗਿਆ, ਰਾਤ ਕੱਟੀ, ਅਸੀਂ ਮੀਟਿੰਗ ਕੀਤੀ, ਕਰਨੈਲ ਸਿੰਘ ਸੀ, ਹੋਰ ਸਾਡੇ ਜਿਹੜੇ ਪੀਐਸਯੂ ਵਾਲੇ ਸੀ ਉਹ ਹੁੰਦੇ ਸੀ ਵੀ ਕੱਲ੍ਹ ਦਾ ਕੀ ਪ੍ਰੋਗਰਾਮ ਹੈ। ਕੱਲ੍ਹ ਨੂੰ ਦੂਜੇ ਦਿਨ ਬਾਗੀ ਨੇ ਐਡੀ ਸਪੀਚ ਦਿੱਤੀ ਕਿ ਕਾਲਜ ਸਾਰਾ ਹੀ ਆ ਗਿਆ। ਉਦੋਂ ਡੀਏਵੀ ਕਾਲਜ ਦੇ ਵਿਦਿਆਰਥੀ ਵੀ ਆ ਗਏ, ਜਿਹੜੇ ਕਿ ਇਕੱਠ ਬਹੁਤ ਜ਼ਿਆਦਾ ਹੋ ਗਿਆ। ਤੇ ਉਹ ਸਾਡਾ ਸੀ ਪ੍ਰੋਸੈਸ਼ਨ ਸੀ ਜਿਹੜਾ, ਉਹ ਵੀ ਪ੍ਰਿੰਸੀਪਲ ਤੇ ਐਸਐਸਪੀ ਦੇ ਆਹਮੋ ਸਾਹਮਣੇ ਕੋਠੀਆਂ ਸੀ ਵੀ ਉਹਦੇ ਵਿੱਚ ਦੀ ਟੱਪਣਾ।
ਬਾਗੀ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਮੂਹਰੇ ਹਾਂ, ਤੁਸੀਂ ਮਗਰ ਹੋ। ਮੈਂ ਕਿਹਾ ਅਸੀਂ ਮਗਰ ਹੋਵਾਂਗੇ ਤੇ ਜਵਾਕ ਭੱਜ ਜਾਣਗੇ। ਮੈਂ ਕਿਹਾ ਹੁਣ ਕੀ ਗੱਲ ਹੈ, ਚੱਲਾਂਗੇ, ਤੁਹਾਡੇ ਨਾਲ ਹੀ ਚੱਲਾਂਗੇ। ਅਸੀਂ ਜਾ ਕੇ ਜੋ ਲੰਮਾ ਕਾਫਲਾ, ਲੇਡੀ ਵਿਚਾਰੀਆਂ ਕੁੜੀਆਂ ਵੀ ਸਾਡੇ ਨਾਲ, ਮੁੰਡੇ ਵੀ ਨਾਲ ਸਾਰੇ। ਤੇ ਅਸੀਂ ਜਦੋਂ ਉਹਦੇ ਵਿੱਚ ਦੀ ਆਉਣ ਲੱਗੇ ਤਾਂ ਐਸਐਸਬੀ ਫੋਰਸ ਲੈ ਕੇ ਆ ਗਿਆ ਬਾਹਰ। ਜਿਹਨੇ ਬਾਗੀ ਦੀ ਮੈਂ ਕਮਾਲ ਦੇਖੀ, ਉਹਨੇ ਜਦੋਂ ਪਤਾ ਲੱਗਿਆ ਐਸਐਸਬੀ ਇਹ ਸਾਹਿਬ ਹੈ, ਐ ਵੀ, ਇਹ ਕਹਿੰਦੇ ਗੱਲ ਸੁਣੋ ਸਾਡੀ, ਉਹਨੇ ਧੱਕਾ ਮਾਰਿਆ ਤੇ ਧੱਕਾ ਮਾਰਿਆ, ਉਹ ਡਿੱਗਣ ਨੂੰ ਡਿੱਗਣ ਨੂੰ ਕਰਦਾ ਰਿਹਾ ਤੇ ਉਹਨਾਂ ਦੇ ਜੀ ਲਾਠੀ ਚਾਰਜ ਤਾਂ ਕਰਨਾ ਹੀ ਸੀ, ਸਾਨੂੰ ਪਤਾ ਹੀ ਸੀ ਵੀ ਲਾਠੀ ਚਾਰਜ ਤਾਂ ਹੋਊਗਾ ਹੀ। ਲਾਠੀ ਚਾਰਜ ਕੀ ਹੋਇਆ, ਬਸ ਉਧਰੋਂ ਇਕੱਠੇ ਲੱਗੇ ਪਏ ਸੀ ਇੱਟਾਂ ਦੇ, ਕਢਾ ਕਢਾ ਕੇ ਪੁਲਿਸ ਵਾਲਿਆਂ ਦੀ ਅੱਧੀ ਪੁਲਿਸ ਭੱਜ ਗਈ, ਕੋਈ ਮੁੰਡੇ ਭੱਜ ਗਏ। ਤੇ ਅਖੀਰ ਦੇ ਵਿੱਚ ਜੀ ਅਸੀਂ ਉਸ ਮੂਵਮੈਂਟ ਨੂੰ ਕਾਮਯਾਬ ਕੀਤਾ ਤੇ ਸਾਨੂੰ ਜਦੋਂ ਫੜ ਕੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਤੇ ਬਾਗੀ ਨੂੰ ਵੀ ਚੱਕ ਲਿਆ। ਤੇ ਫਿਰ ਅਸੀਂ ਜਦੋਂ ਬਾਹਰ ਆਏ ਗਾਹਾਂ ਲੰਮੇ ਰੋਡ ਦੇ ਉੱਤੇ ਵੀ ਜਦੋਂ ਪੁਲਿਸ ਕੱਢ ਗਈ, ਫਿਰ ਮੈਂ ਸੀ, ਜਰਨੈਲ ਸੀ, ਅਸੀਂ ਸਾਰਿਆਂ ਨੇ ਰਾਇ ਕੀਤੀ ਵੀ ਆਪਾਂ ਹੁਣ ਨਾ ਵਾਪਸ ਜਾ ਕੇ ਪੁਲਿਸ ਦੇ ਵਿੱਚ ਵੱਜੀਏ। ਪੁਲਿਸ ਦੇ ਵਿੱਚ ਵੱਜਾਂਗੇ, ਆਪਾਂ ਨੂੰ ਕੁੱਟਣਗੇ ਜਾਂ ਫੜਨਗੇ ਜਾਂ ਆਪਾਂ ਕੁਛ ਕਰਾਂਗੇ, ਤੇ ਤਾਂ ਕਿ ਜਿਹੜੀ ਮੂਵਮੈਂਟ ਬੱਚੇ ਫੜ ਕੇ ਲੈ ਗਏ ਉਹ ਵੀ ਉਹਨਾਂ ਦਾ ਹੌਸਲਾ ਵਧਾਵਾਂਗੇ ਆਪਾਂ। ਜੇ ਆਪਾਂ ਹੀ ਇੱਥੇ ਬਾਹਰ ਕਰਕੇ ਹੋਰ ਮੀਟਿੰਗਾਂ ਕਰਦੇ ਰਹੇ, ਮੀਟਿੰਗਾਂ ਦਾ ਕੀ ਫਾਇਦਾ? ਅਸੀਂ ਜੀ ਮੁੜੇ, ਮੁੜ ਕੇ ਆ ਕੇ ਤੇ ਅਸੀਂ ਤਾਂ ਕਾਲਜ ਦੇ ਕੋਲੇ ਉਹਦੇ ਫਿਰ ਪੁਲਿਸ ਖੜੀ, ਫਿਰ ਅਸੀਂ ਪੈ ਗਏ ਜੀ ਉਹਨਾਂ ਨੂੰ, ਤੇ ਪੈ ਗਏ, ਸਾਨੂੰ ਫੜ ਲਏ ਸੀ ਉਹਨਾਂ ਨੇ। ਹਾਂ, ਪਹਿਲਾਂ ਲਾਠੀ ਜੀ ਚਲਾਈ ਤੇ ਫਿਰ ਸਾਨੂੰ ਉਹਦੇ ਚ ਵੈਨ ਜੀ ਚ ਪਾ ਲਿਆ ਤੇ ਉੱਥੇ ਜਾ ਕੇ ਬਾਗੀ ਸਾਹਿਬ ਵੀ ਬੈਠੇ ਸੀ, ਅਸੀਂ ਵੀ ਬਹਿ ਗਏ ਜਾ ਕੇ। ਤੇ ਜਿਹੜੇ ਉਹ ਦੋ ਕੁ ਦਿਨਾਂ ਬਾਅਦ ਠੰਡਾ ਹੋ ਗਿਆ, ਰਾਤ ਨੂੰ ਮੈਨੂੰ ਅੱਧੀ ਰਾਤ ਮੈਨੂੰ ਚੱਕ ਲਿਆ, ਉੱਥੋਂ ਬਾਹਰ ਕੱਢ ਲਿਆ। ਮੈਨੂੰ ਕਹਿੰਦਾ ਆਓ ਜੀ ਪ੍ਰਧਾਨ ਜੀ, ਥੋਡੀ ਗੱਲ ਕਰਾਉਣੀ ਹੈ ਕਿਸੇ ਨਾਲ। ਮੈਂ ਮੇਰੀ ਗੱਲ ਇਸ ਵੇਲੇ ਕਿਹੜੀ ਕਰਾਉਣੀ ਹੈ? ਅਖੇ ਨਹੀਂ ਜੀ, ਸਮਝੌਤਾ ਕਰਾਉਣਾ ਕੋਈ। ਮੈਂ ਕਿਹਾ ਮੈਂ ਇਕੱਲਾ ਕੋਈ ਸਮਝੌਤਾ ਨਹੀਂ ਕਰਦਾ ਤੇ ਤੁਸੀਂ ਉਹਦੇ ਡੰਡੀ ਲੱਗੋ। ਉਹ ਨਾ ਜੀ ਫੇਰ ਬਾਹਲੇ ਬਾਹਲੇ ਆ ਗਏ ਤੇ ਉਹ ਮੈਨੂੰ ਫੇਰ ਲੈ ਗਏ ਕਰਨ ਵੀ ਜਾਓ, ਉਹ ਜਿਹੜੇ ਉੱਥੇ ਦੇ ਸ਼ਹਿਰੀ ਸੀਗੇ ਚੰਗੇ। ਉਹ ਮੈਂ ਉੱਥੋਂ ਉੱਠ ਕੇ ਮੈਂ ਕਿਹਾ ਜੀ ਮੈਂ ਤਾਂ ਚੱਲਿਆ ਤੇ ਤੁਸੀਂ ਇਹ ਕੰਮ ਨਾ ਕਰੋ ਵੀ ਸਟੂਡੈਂਟਾਂ ਤੋਂ ਬਿਨਾਂ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਕੋਈ ਇਹ ਵਾਪਸ ਨਹੀਂ ਹੁੰਦੀ ਹੜਤਾਲ। ਜਿਹੜੇ ਇਸ ਤਰ੍ਹਾਂ ਦੀਆਂ ਮੂਵਮੈਂਟਾਂ ਉੱਥੇ ਚੱਲੀਆਂ ਸਾਡੀਆਂ। ਇਸ ਕਰਕੇ ਜਦੋਂ ਗਵਰਨਮੈਂਟ ਕਾਲਜ ਲੁਧਿਆਣਾ ਦੇ ਵਿੱਚ ਭਾਰਤ ਦੇ ਖਿਲਾਫ ਸੀ ਮੂਵਮੈਂਟ, ਤੇ ਉਹ ਸਾਡੇ ਨਾਲ ਐਸੀ ਲੜੀ ਕਿ ਸਾਰਾ ਪੰਜਾਬ ਹੀ ਉਛਲ ਪਿਆ। ਯਾਨੀ ਜਿੱਥੇ ਵੀ ਸਾਡੇ ਸਪੋਰਟਰ ਜਾਂਦੇ ਸੀ ਜਾਂ ਅਸੀਂ ਕਾਲ ਦਿੰਦੇ ਸੀ ਤਾਂ ਕਾਲਜ ਮਾਨਸਾ ਸਾਡੇ ਨਾਲ ਲੱਗਦਾ ਸੀ, ਮਾਨਸਾ ਵਾਲਿਆਂ ਨੇ ਬਹੁਤ ਇਸ ਦੇ ਵਿੱਚ ਸਾਡਾ ਸਾਥ ਦਿੱਤਾ। ਤੇ ਇਸ ਕਰਕੇ ਜਦੋਂ ਇਹਨਾਂ ਗਵਰਨਮੈਂਟ ਆਪਣੇ ਲੁਧਿਆਣਾ ਕਾਲਜ ਜਿਹੜਾ, ਇਹਦੇ ਵਿੱਚ ਬਹੁਤ ਹੀ ਸਾਡੇ ਚੰਗੇ ਖਾੜਕੂ ਸੰਘਰਸ਼ ਸੀ ਤੇ ਸ਼ਮਸ਼ੇਰ ਸਿੰਘ ਸ਼ੇਰੀ ਸੀ, ਇੰਦਰਜੀਤ ਬਿੱਟੂ ਸੀ, ਇਹਨਾਂ ਨੇ ਸਿਰ ਤੋੜ ਦੀ ਬਾਜੀ ਉਧਰ ਲਾ ਰੱਖੀ ਸੀ ਤੇ ਬਾਗੀ ਵੀ ਉੱਥੇ ਜਾਂਦਾ ਸੀ, ਸਾਡੇ ਕੋਲੇ ਵੀ ਆਉਂਦਾ ਸੀ। ਤੇ ਉਹਦੀ ਛਤਰ ਛਾਇਆ ਹੇਠ ਮੁੰਡਿਆਂ ਨੇ ਬਹੁਤ ਹੌਸਲਾ ਫੜਿਆ।
ਇਸ ਕਰਕੇ ਉਹਨਾਂ ਨੂੰ ਉਦੋਂ ਗਵਰਨਰ ਸੀ, ਗਵਰਨਰ ਦਾ ਰਾਜ ਸੀ, ਤੇ ਗਵਰਨਰ ਨੇ ਫਿਰ ਇਹਨਾਂ ਨੂੰ ਬੁਲਾ ਕੇ ਸਾਨੂੰ ਤੇ ਉਹਨਾਂ ਨੇ ਇਹਨਾਂ ਦੋਨਾਂ ਪ੍ਰਿੰਸੀਪਲਾਂ ਨੂੰ ਬਦਲਿਆ ਤੇ ਫੇਰ ਕਦੇ ਜਾ ਕੇ ਸ਼ਾਂਤੀ ਹੋਈ। ਇਸ ਤਰ੍ਹਾਂ ਦਾ ਇਹ ਮੁਹਿੰਮ ਸੀ ਸਾਡੀ। ਦੂਜੀ ਗੱਲ ਇੱਕ ਆਹ ਆਪਣੀ ਗੱਲ, ਉਹਦਾ ਟਿਵਾਣਾ ਜੀ ਸਾਰਾ ਕੁਝ ਦੱਸ ਜਾਂਦੇ ਆ, ਸਾਨੂੰ ਤਾਂ ਬੋਲਣ ਦਾ ਮੌਕਾ ਦਿੰਦੇ ਨਹੀਂ। ਤੇ ਇਹ ਇੱਥੇ ਕੀ ਹੋਇਆ, ਜਦੋਂ ਚੌਹਾਨ ਜੀ ਆਏ ਨਾ, ਮੈਂ ਉਦੋਂ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ ਸੀ। ਮੈਂ ਉੱਥੋਂ ਡਿਗਰੀ ਕਰਿਆ ਸੀ 69 ਚ, ਤੇ ਉੱਥੇ ਆ ਕੇ ਐਡਮਿਸ਼ਨ ਮੈਨੂੰ ਲੈਣੀ ਪਈ ਐਮਏ ਪਾਰਟ ਫਸਟ 'ਚ। ਤੇ ਉਹ ਸਾਡਾ ਕੋਈ ਕੈਰੀਅਰ ਤਾਂ ਹੁੰਦਾ ਹੀ ਨਹੀਂ ਸੀ, ਸਾਨੂੰ ਤਾਂ ਜਿਵੇਂ ਪਾਰਟੀ ਕਹਿੰਦੀ ਫਲਾਣੇ ਕਾਲਜ ਚਲੋ ਜੀ, ਅਸੀਂ ਤਾਂ ਉਵੇਂ ਉਵੇਂ ਆ ਜਾਂਦੇ। ਸਾਨੂੰ ਤੇ ਉਹਦੇ ਬਰਜਿੰਦਰਾ ਕਾਲਜ 'ਚ, ਤੇ ਬਰਜਿੰਦਰਾ ਕਾਲਜ ਦੇ ਵਿੱਚ ਅਸੀਂ ਪਹਿਲੀ ਵਾਰ ਜਾ ਕੇ ਬਹੁਤ ਲੰਮਾ ਸੰਘਰਸ਼ ਵਿੱਢਿਆ ਬਾਗੀ ਦੀ ਰਿਹਾਈ ਵਾਸਤੇ। ਤੇ ਇਸ ਤਰ੍ਹਾਂ ਹੀ ਦੂਜਾ ਜਿਹਨੇ ਸਾਰਾ ਸਿਸਟਮ ਇਉਂ ਹੀ ਚੱਲਦਾ ਰਿਹਾ ਤੇ ਸਾਡੀ ਜਿੱਤ ਸਾਰੇ ਥਾਈਂ ਹੁੰਦੀ ਰਹੀ। ਤੇ ਅਖੀਰ ਦੇ ਵਿੱਚ ਸਾਰੇ ਪੰਜਾਬ ਲੈਵਲ ਦੇ ਉੱਤੇ ਬਾਗੀ ਦੀ ਰਿਹਾਈ ਵਾਸਤੇ ਕਾਲ ਦਿੱਤੀ ਗਈ। ਕਾਲ ਦਿੱਤੀ ਗਈ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਕੇਂਦਰ ਬਣਾਇਆ ਸੀ। ਇਹਨੂੰ ਕੇਂਦਰ ਬਣਾ ਕੇ ਇੱਥੇ ਬਣਾਇਆ ਸੀ ਵੀ ਚੌਹਾਨ ਜੀ ਆ ਰਹੇ ਨੇ, ਗ੍ਰਹਿ ਮੰਤਰੀ ਆਫ ਇੰਡੀਆ, ਤੇ ਉਹਨਾਂ ਦੇ ਬੜੀ ਸੀਕ੍ਰੇਟ ਰੱਖਣੀ ਹੈ ਇਹ ਗੱਲ। ਅਸੀਂ ਬਿਲਕੁਲ ਸੀਕ੍ਰੇਟ ਰੱਖੀ, ਪਤਾ ਹੀ ਨਹੀਂ ਲੱਗਿਆ ਨਾ ਤਾਂ ਰੰਗ ਸਾਹਿਬ ਨੂੰ, ਬਾਈ ਸਾਹਿਬ ਨੂੰ ਪਤਾ ਲੱਗਿਆ ਵੀ ਕੀ ਹੋਊਗਾ ਇੱਥੇ। ਤੇ ਮੈਂ ਫਰੀਦਕੋਟੋਂ, ਸਾਡੀ ਜਿਹੜੀ ਐਮਏ ਦੀ ਕਲਾਸ ਸੀਗੀ, ਉਹ ਸਾਰੇ ਬੱਚੇ ਇੱਥੇ ਆ ਗਏ ਸੀ। ਆ ਕੇ ਪੰਡਾਲ ਦੇ ਵਿੱਚ ਅਸੀਂ ਨਾ ਅੱਡ ਵੀ ਚਾਰ ਚਾਰ ਪੰਜ ਪੰਜ ਦੇ ਗਰੁੱਪ ਬਣਾ ਕੇ ਬਹਾ ਤੇ ਵੀ ਇਹਨਾਂ ਦੇ ਕੋਲੇ ਆਵਾਜ਼ ਆਣੀ ਚਾਹੀਦੀ ਹੈ, ਦਿੱਲੀ ਤੱਕ ਆਵਾਜ਼ ਖੜਕੂਗੀ, ਫੇਰ ਬਾਗੀ ਨੂੰ ਛੱਡਣਗੇ, ਅਦਰਵਾਈਜ਼ ਨਹੀਂ ਛੱਡਦੇ। ਇਸ ਕਰਕੇ ਕੀ ਹੋਇਆ, ਜਦੋਂ ਅਸੀਂ ਉੱਥੇ ਚੌਹਾਨ ਜੀ ਬੋਲਣ ਲੱਗੇ ਤਾਂ ਬਸ ਜੀ ਬਾਗੀ ਰਿਹਾ ਕਰੋ, ਪੰਜਾਬ ਸਰਕਾਰ ਮੁਰਦਾਬਾਦ। ਗਿਆਨੀ ਦੂਜਾ ਆਪਣਾ ਗੁਰਨਾਮ ਸਿੰਘ ਸੀ ਉਦੋਂ ਚੀਫ ਮਿਨਿਸਟਰ, ਉਦੋਂ ਉਹ ਵੀ ਵਿੱਚ ਬੈਠੇ ਸੀ। ਗੱਲ ਕੀ, ਸਾਰਾ ਪੰਡਾਲ ਹੀ ਖਿੱਲਰ ਗਿਆ, ਖਿੱਲਰ ਗਿਆ। ਉਦੋਂ ਪੁਲਿਸ ਦਾ ਵੀ ਆ ਗਈ, ਲਾਠੀ ਚਾਰਜ ਹੋਇਆ। ਚਲੋ ਬੰਦਿਆਂ ਨੂੰ ਦੂਜਾ ਹੁੰਦੇ ਹੀ ਆ, ਇਹਦੇ ਵਿੱਚ ਜਦੋਂ ਤੁਸੀਂ ਸੰਘਰਸ਼ ਪਾਉਂਗੇ, ਸੰਘਰਸ਼ ਦੀ ਰੂਹ ਹੀ ਇਹ ਹੈ, ਜਾਂ ਕੁੱਟੋਗੇ ਜਾਂ ਮਾਰੋਗੇ ਜਾਂ ਤੁਸੀਂ ਕਰੋਗੇ ਕੋਈ ਗੱਲ, ਫੇਰ ਹੀ ਰਿਜ਼ਲਟ ਤਾਂ ਆਉਂਦਾ। ਤੇ ਰਿਜ਼ਲਟ ਅਸੀਂ ਇੱਥੇ ਕੱਢ ਲਿਆ ਪੂਰਾ ਵੀ ਹੁਣ ਬਾਗੀ ਨੂੰ ਜ਼ਰੂਰ ਛੱਡਣਗੇ। ਤੇ ਉਹੀ ਗੱਲ ਹੋਈ, ਥੋੜ੍ਹੇ ਚਿਰ ਬਾਅਦ ਉਹਨਾਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਸੀ। ਤੇ ਇਹ ਸੰਘਰਸ਼ ਦੇ ਰੂਪ ਵਿੱਚ ਤੁਸੀਂ ਬਾਕੀ ਜਿਹੜੀਆਂ ਕਿਤਾਬਾਂ ਦੇ ਵਿੱਚ ਤੁਸੀਂ ਪੜ੍ਹ ਹੀ ਰਹੇ ਹੋ, ਯਾਨੀ ਗੱਲ ਤਾਂ ਇਹ ਆ ਵੀ ਸੰਘਰਸ਼ ਹੀ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਵੀ ਜਿਹੜਾ ਕਿਸੇ ਨਿਬੇੜੇ ਲੱਗ ਜਾਂਦਾ। ਨਹੀਂ ਤਾਂ ਇੱਥੇ ਕਾਰਪੋਰੇਟ ਵਿੱਚ ਫਿਰਦੇ ਨੇ, ਪੋਲੀਟੀਸ਼ੀਅਨ ਫਿਰਦੇ ਨੇ, ਉਹ ਆਖਦੇ ਸਾਡੀ ਮੰਨ ਲਓ ਜੀ, ਉਹ ਸਾਡੀ ਮੰਨ ਲਓ ਜੀ, ਉਹਨਾਂ ਦੀ ਮੰਨਣ ਲੱਗੇ ਤਾਂ ਬਸ ਇੱਥੇ ਕੁਛ ਹੁੰਦਾ ਹੀ ਨਹੀਂ ਸੀ। ਹੁਣ ਜਿਵੇਂ ਅੱਜ ਇਹ ਮੁੰਡੇ ਨੇ ਦੱਸਿਆ ਅਮਨ ਨੇ ਵੀ ਸਾਡੇ ਕਾਲਜ ਦੇ ਵਿੱਚ ਵੀ ਇਹੋ ਜਿਹੇ ਫਰਮਾਨ ਦਿੱਤੇ ਜਾ ਰਹੇ ਨੇ ਵੀ ਆਹ ਤੁਸੀਂ ਬੋਲ ਸਕਦੇ ਹੋ, ਆਹ ਤੁਸੀਂ ਨਹੀਂ ਬੋਲ ਸਕਦੇ, ਆਹ ਨਹੀਂ ਕਰ ਸਕਦੇ। ਅੱਜ ਦੀ ਇੱਕ ਘਟਨਾ ਹੀ ਮੈਂ ਤੁਹਾਨੂੰ ਦੱਸਦਾ ਇੱਥੋਂ ਦੀ ਵੀ ਹਾਲ ਵਾਕਈ ਠੀਕ ਹੈ। ਅਸੀਂ ਜਦੋਂ ਗੱਡੀ ਲੈ ਕੇ ਆਏ, ਆਹ ਕਰਨੈਲ ਬੈਠਾ, ਮਹਿਤਾ ਜੀ ਬੈਠੇ ਨੇ ਤੇ ਆ ਬਰਾੜ ਕਰਤਾਰ ਬੈਠਾ, ਅਸੀਂ ਚਾਰੇ ਜਣੇ ਗੱਡੀ ਲੈ ਕੇ ਉੱਥੋਂ ਆਏ। ਆ ਕੇ ਅਸੀਂ ਗੱਡੀ ਲਿਆਤੀ ਉੱਥੇ ਦੂਜਾ ਲਾ ਦੀ ਗੇਟ ਤੇ। ਉਹ ਕਹਿੰਦੇ ਜੀ ਇੱਥੋਂ ਨਹੀਂ ਜਾ ਸਕਦੇ। ਮੈਂ ਕਿਹਾ ਇੱਥੇ ਅਸੀਂ ਕਿਉਂ ਨਹੀਂ ਜਾ ਸਕਦੇ ਯਾਰ? ਤੇ ਮੈਂ ਕਿਹਾ ਜਾਣ ਦਿਓ ਯਾਰ, ਅਸੀਂ ਤਾਂ ਸਾਡਾ ਉੱਥੇ ਸੈਮੀਨਾਰ ਹੈ। ਮੇਰੇ ਮੂੰਹ ਚੋਂ ਸੈਮੀਨਾਰ ਨਿਕਲਿਆ। ਜਦੋਂ ਸੈਮੀਨਾਰ ਦੀ ਗੱਲ ਸੁਣੀ, ਉਦੋਂ ਕਹਿੰਦੇ ਯਾਰ ਵੀ ਤੁਸੀਂ ਫੋਨ ਕਰਾ ਦਿਓ ਇੱਥੇ ਦੀ। ਕਹਾ ਮੈਂ ਕਿਹਾ ਫੋਨ ਵਾਸਤੇ ਹੀ ਕਿਹੜਾ ਕਿ ਸਾਡੇ ਕੋਲੇ ਹੈਗਾ, ਤਾਂ ਬਠਿੰਡੇ ਤੋਂ ਚੱਲੇ ਆ, ਤੁਸੀਂ ਫੋਨ ਨੂੰ ਕੀ ਹੈ? ਤੇ ਉੱਥੇ ਕਿਹਦੀ ਮੀਟਿੰਗ ਹੈ? ਮੈਂ ਮੀਟਿੰਗ ਹੈਗੀ ਆ ਸਾਡੀ, ਤਾਂ ਉਹੀ ਗੱਲ ਤੁਹਾਨੂੰ ਦੱਸਦੇ ਨਾ, ਸੈਮੀਨਾਰ ਹੈ। ਤੇ ਉਹਨੇ ਜੀ ਮੇਰਾ ਨਾਮ ਲਿਖਣ ਲੱਗਾ। ਚਲੋ ਠੀਕ ਹੈ, ਕਹਿੰਦਾ ਭੇਜਦੇ ਆ। ਉਹਨੇ ਬਰਜਿੰਦਰ ਸਿੰਘ ਲਿਖਿਆ ਪਿਆ ਜੇ ਉਹਨਾਂ ਦੀ ਲਿਖ ਤੇ ਕਾਊਂਟਰ ਤੇ। ਤੇ ਮੈਂ ਕਿਹਾ ਚੱਲ ਹੁਣ ਇਹ ਜਾਣ ਦੇ। ਤੇ ਮੈਨੂੰ ਕਹਿੰਦਾ ਉੱਥੇ ਜਿਹੜਾ ਤੁਹਾਡਾ ਹੈੱਡ ਆਫ the department ਆ, ਉਹਦੇ ਨਾਲ ਗੱਲ ਕਰੋ। ਮੈਂ ਸਾਡਾ ਕੋਈ ਡਿਪਾਰਟਮੈਂਟ ਨਹੀਂ, ਅਸੀਂ ਤਾਂ ਪੀਐਸਯੂ ਦੇ ਬੰਦੇ ਆ। ਉਹ ਕਹਿੰਦਾ ਹੈ, ਉਹ ਕਹਿੰਦਾ ਹੈ, ਮੈਂ ਕੀ ਉਹ ਕਹਿੰਦਾ ਚਲੋ ਗੱਡੀ ਨੂੰ ਉਧਰ, ਉਹ ਉਧਰ ਲਾਓ। ਅਸੀਂ ਗੱਡੀ ਉੱਤੇ ਲਾ ਕੇ ਭਾਈ ਹੌਲੀ ਹੌਲੀ ਤੁਰ ਕੇ ਆ ਗਏ। ਜਾਣੀ ਆਹ ਹਾਲ ਨੇ ਸਾਡੇ ਵੀ ਜੇ ਸੈਮੀਨਾਰ ਹੈ ਫਿਰ ਤਾਂ ਠੀਕ ਹੈ, ਜੇ ਸ਼ਰਧਾਂਜਲੀ ਸਮਾਗਮ ਹੈ ਕਿਸੇ ਦਾ ਪੀਐਸਯੂ ਵਾਲੇ ਦਾ, ਫਿਰ ਨਹੀਂ ਵੜਨ ਦਿੰਦੇ ਸੀ। ਉਹ ਸਾਨੂੰ ਮਹਿਸੂਸ ਹੋਇਆ। ਤੇ ਹੋਰ ਬਸ ਸਾਰੀਆਂ ਠੀਕ ਹੈ, ਗੱਲਾਂ ਸਾਰੀਆਂ ਹੋਈਆਂ। ਸਾਡੇ ਕਰਕਟ ਜੀ ਬੈਠੇ ਨੇ, ਇਹ ਸਾਡੇ ਗੁਰੂ ਸਾਹਿਬ ਤੇ ਇਹ ਸਾਨੂੰ ਜ਼ਿਆਦਾ ਵਿਸਤਾਰ ਨਾਲ ਦੱਸਣਗੇ। ਮੈਂ ਸਾਰਿਆਂ ਦਾ, ਸਰੋਤਿਆਂ ਦਾ, ਸਾਡੇ ਬੀਬੀਆਂ ਦਾ, ਭੈਣਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਨਾਂ ਦੀ ਆਰਗੇਨਾਈਜੇਸ਼ਨ ਦਾ ਸਭ ਤੋਂ ਵੱਧ ਧੰਨਵਾਦ ਹੈ ਜਿਨ੍ਹਾਂ ਨੇ ਇਹ ਪ੍ਰੋਗਰਾਮ ਰਚਿਆ ਉਹਨਾਂ ਦੀ ਸ਼ਰਧਾਂਜਲੀ ਤੇ। ਅਸੀਂ ਫਿਰ ਉਹਨਾਂ ਦੀ ਸ਼ਰਧਾਂਜਲੀ ਨੂੰ ਤੇ ਮੱਥਾ ਟੇਕਦੇ ਹਾਂ ਵੀ ਉਹ ਅਮਰ ਰਹਿਣ। ਦਰਸ਼ਨ ਸਿੰਘ ਬਾਗੀ ਅਮਰ ਰਹੇ, ਦਰਸ਼ਨ ਸਿੰਘ ਬਾਗੀ ਅਮਰ ਰਹੇ, ਦਰਸ਼ਨ ਸਿੰਘ ਬਾਗੀ ਅਮਰ ਰਹੇ।